ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਲਓ ਜੀ, ਸਵੇਰ ਦੇ ਵੱਜ ਗਏ ਨੇ 6 ਤੇ ਆਪਾਂ ਆ ਗਏ ਆਂ ਖੇਤ। ਹੁਣ ਖੇਡਣ ਵਾਲਾ ਕੰਮ ਤੇ ਗਿਆ ਜੀ, ਕਿਉਂਕਿ ਹੁਣ ਆ ਗਿਆ ਝੋਨੇ ਦਾ ਸੀਜ਼ਨ। ਤਿਆਰੀਆਂ ਕਰੀਏ, ਬਰਸਾਤਾਂ ਦੱਸੀਆਂ ਨੇ ਲਗਾਤਾਰ। ਕੱਲ੍ਹ ਆਪਾਂ ਕੱਢੀਆਂ ਸੀ ਦੋਨੋਂ ਮੋਟਰਾਂ ਆਪਣੀਆਂ, ਤੇ ਆਹ ਮੋਟਰ ਸਹੀ ਸੀ, ਦੂਜੀ ਪੁਰਾਣੀ ਮੋਟਰ ਦਾ ਕੰਮ ਹੋਣ ਵਾਲਾ, ਯਾਨੀ ਕਿ ਉਹਦੀ ਸਰਵਿਸ ਕਹਿ ਸਕਦੇ। ਤੇ ਇਹਨੂੰ ਕੱਲ੍ਹ ਸਾਡੇ ਜਥੇਦਾਰ ਜੀ ਨੇ ਮਾਰਤਾ ਸੀ ਰੰਗ ਕਾਲਾ। ਆਹ ਫਲੰਚੀਆਂ ਨੂੰ ਮਾਰਤਾ ਜੀ ਕਾਲਾ ਰੰਗ ਸਾਰੀਆਂ ਨੂੰ। ਦੇਖੋ, ਇਹ ਆਪਣੀ ਨਵੀਂ ਮੋਟਰ ਹੈ ਜੀ। ਬੜੇ ਪੈਸੇ ਲੱਗ ਜਾਂਦੇ ਆ ਨਵਾਂ ਬੋਰ ਕਰਾਉਣ ਤੇ ਹੁਣ ਅੱਜ ਦੇ ਟਾਈਮ 'ਚ। ਇਹਨੂੰ ਮੀਟਰ ਵੀ ਲੱਗਿਆ ਵੱਡਾ ਸਾਰਾ। ਲਓ ਜੀ, ਕੰਪਿਊਟਰ ਆਪਣੇ ਸਾਰੇ ਏਰੀਏ ਲੱਗ ਗਿਆ ਸੀ ਸਾਰੇ ਵਾਹਣ 'ਚ। ਤੇ ਸੈਰ ਮੈਂ ਕੀਤੀ ਨਹੀਂ ਸੀ ਤੇ ਹੁਣ ਮੈਂ ਪਈ ਤੇ ਸੈਰ ਕਰੀ ਜਾਂਦਾ ਮੋਟਰ ਹੀ। ਜਿੰਨਾ ਚਿਰ ਸੈਰ ਨਾ ਕਰੀਏ ਤੇ ਸਵਾਦ ਜਿਹਾ ਨਹੀਂ ਆਉਂਦਾ ਜੀ। ਅੱਜ ਅਸੀਂ ਲੈ ਕੇ ਆਵਾਂਗੇ ਜੀ, ਖਾਦ ਖੂਦ ਚੱਕ ਕੇ ਲਿਆਉਣੀ ਆ, ਤਿਆਰੀਆਂ ਕਰੀਏ, ਕਿਉਂਕਿ ਹੁਣ ਕੰਮ ਸ਼ੁਰੂ ਹੋ ਗਿਆ। ਬਰਸਾਤਾਂ ਪੈਣਗੀਆਂ ਤੇ ਨਾਲ ਦੀ ਨਾਲ ਝੋਨਾ ਤੁਰ ਪਊਗਾ, ਮੱਚੇਗਾ ਨਹੀਂ। ਲੋਕਾਂ ਝੋਨਾ ਸ਼ੁਰੂ ਕਰਤਾ ਹੈ ਤੇ ਆਪਾਂ ਵੀ ਜਲਦੀ ਸ਼ੁਰੂ ਕਰ ਦੇਣਾ। ਹੁਣ ਆਉਣ ਡਿਆ ਘੜੂਕਾ ਤੇ ਮੋਟਰ ਭਰਾਉਣੇ ਇੱਕ, ਦੂਜੀ ਸ਼ਾਮ ਨੂੰ ਭਰਾਵਾਂਗੇ। ਐਸੇ ਕਿ ਨਾ ਇਕੱਠਾ ਨਹੀਂ, ਆਪਾਂ ਮਤਲਬ ਵੀ ਇੱਕ ਸਾਲ ਬੋਰ ਕਰਾ ਲਿਆ, ਫਿਰ ਇੱਕ ਸਾਲ ਰੁਕ ਕੇ ਮੋਟਰ ਵਾਲਾ ਕੋਠਾ ਪਾ ਲਿਆ, ਫਿਰ ਇੱਕ ਸਾਲ ਰੁਕ ਕੇ ਜਿਵੇਂ ਪੈਪਾਂ ਪੂਪਾਂ ਲੈ ਆਂਦੀਆਂ, ਇੱਕ ਸਾਲ ਰੁਕ ਕੇ ਫਿਰ ਤਾਰ ਲਿਆਂਦੀ, ਯਾਨੀ ਕਿ 3 ਕੁ ਸਾਲ ਦੇ ਵਿੱਚ ਆਪਾਂ ਕੀਤਾ, ਕਿਉਂਕਿ ਇਕੱਠਾ ਕੰਮ ਕਰਦੇ ਨਾ 7-8 ਲੱਖ ਰੁਪਈਆ ਲੱਗਦਾ। ਤੇ ਫਿਰ ਤੁਹਾਨੂੰ ਪਤਾ ਘਰ ਦੇ ਖਰਚੇ ਉਰੇ ਪਰੇ ਹੈ ਨਾ, ਸਾਰੀਆਂ ਚੀਜ਼ਾਂ ਹੁੰਦੀਆਂ। ਕਦੀ ਫਸਲ ਚੰਗੀ ਵੀ ਨਿਕਲ ਆਉਂਦੀ ਸੀ, ਕਦੀ ਥੋੜ੍ਹੀ ਜਿਹੀ ਘੱਟ ਨਿਕਲ ਆਉਂਦੀ ਸੀ। ਤਾਂ ਕਰਕੇ ਆਪਾਂ ਫਿਰ ਇੱਦਾਂ ਯਾਨੀ ਕਿ ਮਹਿਸੂਸ ਜਿਹਾ ਨਹੀਂ ਹੋਇਆ, ਯਾਨੀ ਕਿ ਫਿਰ ਪੈਸੇ ਪੂਸੇ ਚੱਕਣ ਦੀ ਕਿਤੋਂ ਲੋੜ ਨਹੀਂ ਪੈਂਦੀ, ਮਾੜਾ ਮੋਟਾ ਤਾਂ ਚਲੋ ਉਨੀ ਇੱਕੀ ਹੋ ਜਾਂਦੀ ਆ, ਤੇ ਵੀ ਇਕੱਠਾ ਨਹੀਂ ਕਰਜ਼ਾ ਲੈਣਾ ਪੈਂਦਾ।
ਤੇ ਮੇਰਾ ਜੀ اک ਹੋਰ ਰੂਟੀਨ ਆ ਆਪਣਾ ਵੀ ਪਰ ਡੇ ਮੰਨ ਲਓ ਵੀ 24 ਘੰਟਿਆਂ ਦੀ ਐਵਰੇਜ ਇਹ ਆ ਵੀ 12 ਤੋਂ 15 ਹਜ਼ਾਰ ਸਟੈਪ ਚੱਲਣਾ ਹੀ ਚੱਲਣਾ ਹੈ, ਭਾਵੇਂ ਕੁਛ ਮਰਜ਼ੀ ਹੋਵੇ। ਹਾਂ, ਕੋਈ ਕਿਤੇ ਜਾਣਾ ਪੈ ਜਾਏ, ਉਹ ਗੱਲ ਵੱਖਰੀ ਹੈ, ਪਰ 99% ਤੇ ਇਹ ਆ ਵੀ 10, 15 ਕੁ ਹਜ਼ਾਰ ਜਾਂ 12, 15, 13, 14 ਹਜ਼ਾਰ ਪਰ ਦਿਨ ਸਟੈਪ ਚੱਲਣਾ ਹੀ ਚੱਲਣਾ ਹੈ ਜੀ। ਫੇਰ ਹੀ ਜਾ ਕੇ ਐਨਰਜੀ ਜਿਹੀ ਬਣਦੀ ਹੈ। ਖਾਣਾ ਖਾ ਕੇ ਵੀ ਸੈਰ ਕਰੀ ਦੀ ਆ। ਆਹ ਲਓ ਜੀ, ਹੁਣ ਮੈਂ ਆਇਆ ਇੱਧਰ ਆਪਣੇ 3 ਕਿੱਲੇ ਥੱਲੇ ਆ, ਉਹ ਜਿੱਥੇ ਉਹ ਝੋਨਾ ਹਰਿਆਈ ਜਿਹੀ ਮਾਰਦਾ, ਉਹਦੇ ਨਾਲ ਵਾਲਾ ਵਾਹਣ ਆਪਣਾ। ਤੇ ਹੁਣ ਮੋਟਰ ਆਪਣੀ ਰਹਿ ਗਈ ਉਹ ਉੱਥੇ। ਤੇ ਮੈਂ ਹੁਣ ਵੇਖੂੰਗਾ ਵੀ ਕਿੰਨੇ ਸਟੈਪ ਚੱਲ ਪਿਆ। ਹਾਲੇ ਘੜੁੱਕੇ ਵਾਲਾ ਆਉਣ ਡਿਆ ਸੀਗਾ, ਕਹਿੰਦਾ ਮੈਂ ਚਾਹ ਪੀ ਕੇ ਆ ਰਿਹਾ ਵਾਂ। ਤੇ ਨਾਲ ਮੋਟਰ ਵਾਲੇ ਨੇ ਵੀ ਆਉਣਾ ਵਾ, ਮਿਸਤਰੀ ਨੇ, ਬਿੱਲੇ ਮਿਸਤਰੀ ਨੇ। ਤੇ ਮੈਂ ਕਿਹਾ ਓਨਾ ਚਿਰ ਮੈਂ ਵਾਕ ਕਰ ਲਾਂ, ਕੋਈ ਵਾਰਮ ਅਪ ਹੋ ਜਾਂਗੇ, ਐਕਸਰਸਾਈਜ਼ ਕਰ ਲਾਂਗੇ। ਕਦੇ ਵੀ ਠੰਡੇ ਸਰੀਰ, ਯਾਨੀ ਕਿ ਖੇਤ ਦੇ ਕੰਮ ਵੀ ਆ, ਭਾਵੇਂ ਖਾਦ ਪਾਉਣੀ ਜੇ ਉਹ, ਪਹਿਲਾਂ ਮਾੜਾ ਸਰੀਰ ਐਕਸਰਸਾਈਜ਼ ਵਾਰਮ ਅਪ ਹੋ ਜਾਣਾ ਚਾਹੀਦਾ। ਬਾਅਦ ਦੇ ਵਿੱਚ ਐਵੇਂ ਵੀ ਕਿਤੇ ਲੱਕ 'ਚ ਦਰਦ ਜਾਂ ਲੱਤ ਤੇ ਕੋਈ ਖਾਲੇ ਖੂਲੇ ਛਾਲ ਮਾਰਦੇ ਹੀ ਆ, ਹੈ ਨਾ, ਪੈਰ ਮੁੜ ਗਿਆ, ਇਹ ਉਹ, ਇਹ ਠੰਡੇ ਸਰੀਰ ਤੇ ਕਰਕੇ ਹੋ ਜਾਂਦਾ ਸਾਰਾ ਕੁਛ। ਬਾਕੀ ਇੱਕ ਗੱਲ ਹੋਰ ਹੈ ਜੀ, ਆਪਣੇ PR ਆਪਾਂ 114 ਲਾਇਆ, ਜਿਵੇਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਤੁਸੀਂ ਮੇਰੀਆਂ 'ਚ ਵੇਖਿਆ ਹੀ ਹੈ PR 114। ਹਾਲਾਂਕਿ ਸਾਡੇ ਏਰੀਆ ਦੇ ਵਿੱਚ ਚਲੋ ਮੁੱਛਲ ਦਾ ਇਹ ਗੜ੍ਹ ਹੈਗਾ, ਬਹੁਤ ਇੱਥੇ ਮੁੱਛਲ ਲੱਗਦੀ ਆ, ਪਰ ਲੋਕ ਵੀ ਨਾ ਤੰਗ ਬਹੁਤ ਆ ਵੈਸੇ। ਵੇਖੋ ਵੇਖੀ ਐਤਕੀਂ ਆਪਾਂ ਲਾਏ ਆ ਥਾਂ ਜਿਵੇਂ, ਤੇ ਸਾਰੇ ਕਹਿੰਦੇ ਵੀ ਕੋਈ ਕਿੱਲੇ 2 ਕਿੱਲੇ ਦੀ ਪਨੀਰੀ ਵੱਧ ਜੇ ਸਾਨੂੰ ਜ਼ਰੂਰ ਦਿਓ। ਘੱਟੋ ਘੱਟ ਇਹ ਗੱਲ ਮੈਨੂੰ 12 ਤੋਂ 15 ਜਣਿਆਂ ਨੇ ਕਹਿ ਤੀ ਹੈ। ਮੈਂ ਕਿਹਾ ਜੀ ਵੱਧ ਗਈ ਤੇ ਜ਼ਰੂਰ ਦਿਆਂਗੇ, ਬਾਕੀ ਕੋਈ 3-4 ਕਿੱਲਿਆਂ ਦੀ ਵੱਧ ਜਾਂਦੀ ਹੁੰਦੀ ਆ ਤੇ ਉਹ ਆਪਾਂ ਜ਼ਰੂਰ ਦਿਆਂਗੇ। ਤੇ ਕਹਿੰਦੇ ਵੀ ਅਸੀਂ ਲਾ ਕੇ ਵੇਖ ਲਾਂਗੇ ਕਿਵੇਂ ਰਹਿੰਦਾ ਹੈ। 35 ਤੋਂ 38 ਕੁਇੰਟਲ ਕਹਿੰਦੇ ਆ, ਆਪਾਂ ਤਾਂ 32 ਦੀ ਐਵਰੇਜ ਲਾਉਂਦੇ ਤਾਂ ਵੀ ਮੁੱਛਲ ਜਿੰਨੇ ਪੈਸੇ ਬਣ ਜਾਣੇ ਆ, ਮਾਲਕ ਮਿਹਰ ਰੱਖੇ ਝੋਨੇ ਦੇ ਉੱਤੇ। ਤੇ ਕਿਉਂਕਿ ਉਹਨੂੰ ਮੁੱਛਲ ਨੂੰ ਬਿਮਾਰੀਆਂ ਬਹੁਤ ਪੈਣ ਲੱਗ ਪਈਆਂ, ਜਿਵੇਂ ਨਰਮੇ ਨੂੰ ਗੁਲਾਬੀ ਸੁੰਡੀ ਲੈ ਕੇ ਬਹਿ ਗਈ ਤੇ ਮੁੱਛਲ ਨੂੰ ਵੀ ਗੋਭ ਦੀ ਸੁੰਡੀ ਨੇ ਬਹੁਤ ਕੰਮ ਖਰਾਬ ਕੀਤਾ ਆ। ਬਾਕੀ ਇਸ ਸਾਲ ਦੇਖਦੇ ਹਾਂ ਕੀ ਬਣਦਾ, PR 114 ਕਿਵੇਂ ਨਿਕਲਦਾ ਤੇ 1401 ਕਿਵੇਂ ਨਿਕਲਦੀ ਹੈ, ਰੇਟ ਕੀ ਰਹਿੰਦਾ ਵਾ। ਕਿਉਂਕਿ ਹੁਣ ਇਜ਼ਰਾਈਲ ਤੇ ਈਰਾਨ ਦੀ ਲੜਾਈ ਯੁੱਧ ਚੱਲਣ ਡਿਆ, ਸਾਰਾ ਐਕਸਪੋਰਟ ਉੱਥੋਂ ਹੀ ਜਾਂਦਾ ਵਾ, ਜਿਹਦੇ ਕਰਕੇ ਮੁੱਛਲ ਤੇ ਵੇਖੋ ਪ੍ਰਭਾਵ ਪੈ ਸਕਦਾ ਵਾ ਜੇ ਜੰਗ ਨਾ ਰੁਕੀ ਤਾਂ। ਇਹ ਹੈ ਜੀ ਸਵੇਰ ਦਾ ਮਾਹੌਲ, ਵੇਖੋ ਆਹ ਵੀ ਕੰਮ ਤੇ ਚੱਲਿਆ, ਹੁਣ ਐ ਨੂੰ ਚੱਲਿਆ, ਬਾਅਦ ਚ ਇੱਧਰੋਂ ਚੜ੍ਹਦੇ ਵੱਲ ਨੂੰ ਜਾਊਗਾ, ਹੁਣ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਗਿਆ। ਕਿਉਂ ਹੁਣ ਖੇਤਾਂ ਦਾ ਕੰਮ ਸ਼ੁਰੂ ਆ, ਬਗਲਿਆਂ ਨੂੰ ਮੌਜ ਆ। ਤੇ ਇੱਕ ਹੋਰ ਆ, ਵੱਡੇ ਵੱਡੇ ਪਕਸ਼ੀ ਬਹੁਤ ਦੂਰੋਂ ਤੱਕ ਆਉਂਦੇ ਆ, ਉਹ ਵੀ ਤੁਹਾਨੂੰ ਵਿਖਾਵਾਂਗੇ।
ਆਪਣੇ ਕੀ ਕਹਿੰਦੇ, ਮੌਸਮ ਦੇ ਹਿਸਾਬ ਨਾਲ ਹੁੰਦੇ, ਕਿਉਂਕਿ ਹੁਣ ਇੱਧਰ ਝੋਨਿਆਂ ਦਾ ਸੀਜ਼ਨ ਆ ਜਾਂਦਾ ਨਾ, ਤੇ ਇਹਨਾਂ ਨੂੰ ਆਪਣੇ ਬਹੁਤ ਕੱਦ 'ਚ ਖਾਣ ਨੂੰ ਜੀ ਜੇ ਲੱਭ ਜਾਂਦੇ ਆ। ਖਾਲੀਆਂ ਗਿੱਲੀਆਂ ਕਰਤੀਆਂ ਆਪਾਂ, ਤੇ ਕਿਉਂ ਇਹਦੇ ਵਿੱਚੋਂ ਨਾ ਹੁਣ ਥੋੜ੍ਹੀ ਜਿਹੀ ਵੱਤਰ ਆ ਜੂਗੀ ਤੇ ਟੱਪਾ ਟੱਪਾ ਮਿੱਟੀ ਆਪਾਂ ਉੱਥੇ ਲਾ ਦਾਂਗੇ, ਜਿਹਦੇ ਨਾਲ ਪਾਣੀ ਬਾਹਰ ਨਾ ਉਛਲੂਗਾ ਨਾ। ਤੇ ਤਾਂ ਕਰਕੇ ਆਪਾਂ ਇਹਨੂੰ ਪਾਣੀ ਛੱਡ ਕੇ ਤੇ ਫਿਰ ਪੱਟਣੀ ਸੌਖੀ ਹੋ ਜਾਂਦੀ ਆ। ਲੋ ਜੀ, ਇੱਕ ਗੱਲ ਤੁਸੀਂ ਅਕਸਰ ਹੀ ਸੁਣੀ ਹੋਣੀ ਆ, ਹੈ ਨਾ, ਉਹ ਗੱਲ ਇਹ ਹੁੰਦੀ ਆ ਵੀ ਖੇਤੀ ਨੂੰ ਬਹੁਤ ਮਾੜਾ, ਯਾਨੀ ਕਿ ਖੁਦ ਜ਼ਿਮੀਂਦਾਰ ਆਪ, ਹੋਰਾਂ ਨੇ ਤਾਂ ਕਹਿਣਾ ਹੀ ਕਹਿਣਾ, ਜ਼ਿਮੀਂਦਾਰ ਖੁਦ ਇਹ ਗੱਲ ਕਹਿ ਦਿੰਦਾ ਵੀ ਇਹ ਤਾਂ ਖੂਹ ਦੀ ਮਿੱਟੀ ਖੂਹ 'ਚ ਜਾਂਦੀ ਹੈ। ਵਾਹੀ ਨੂੰ ਉਹਨਾਂ ਨੇ ਯਾਨੀ ਕਿ ਇਹ ਤਰਜ਼ ਦਿੱਤੀ ਹੋਈ ਹੈ। ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ, ਕਿਉਂਕਿ ਇਹ ਆਪਣਾ ਰਿਜ਼ਕ ਹੈ, ਮਾਲਕ ਦੀ ਦੇਣ ਆ। ਖੇਤੀ ਦੇ ਉੱਤੋਂ ਹੀ, ਯਾਨੀ ਕਿ ਆਪਣਾ ਨਹੀਂ, ਸਾਰੇ ਦੇਸ਼ਾਂ ਦਾ ਸਰਕਲ ਚੱਲਦਾ, ਖੇਤੀ ਨਾ ਹੋਵੇ ਤਾਂ। ਇਹਨੂੰ ਖੂਹ ਦੀ ਮਿੱਟੀ ਖੂਹ ਨਹੀਂ ਕਹਿ ਸਕਦੇ, ਕਿਉਂਕਿ ਖੇਤੀ ਦੇ ਉੱਤੋਂ ਬਹੁਤ ਕੁਛ ਬਣਾਇਆ ਬਾਈ। ਤੇ ਖੂਹ ਦੀ ਮਿੱਟੀ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਖੁਦ ਕੰਮ ਨਹੀਂ ਕਰਨਾ, ਜਿਹੜੇ ਮਤਲਬ ਬੰਦਿਆਂ ਤੋਂ ਕਰਾਉਂਦੇ ਆ, ਉਹਨਾਂ ਵਾਸਤੇ ਤਾਂ ਹੋ ਸਕਦੀ ਹੈ, ਪਰ ਹਰ ਇੱਕ ਬੰਦੇ ਨੂੰ ਇਹ ਗੱਲ ਨਹੀਂ ਜ਼ਿਮੀਂਦਾਰ ਭਰਾਵਾਂ ਨੂੰ ਕਹਿਣੀ ਚਾਹੀਦੀ ਵੀ ਇਹ ਖੂਹ ਦੀ ਮਿੱਟੀ ਖੂਹ 'ਚ ਹੀ ਰਹਿ ਜਾਂਦੀ ਹੈ। ਇਹ ਗੱਲ ਪਤਾ ਨਹੀਂ ਕਿਉਂ ਕਹਿ ਦਿੰਦੇ ਆ। ਇਹ ਤਾਂ ਮੈਂ ਤੁਹਾਨੂੰ ਨਾ ਐਗਜ਼ਾਮਪਲ ਦਊਂਗਾ ਵੀ ਇੱਕ ਅਗਲੀ ਵੀਡੀਓ ਪਾਊਂਗਾ, ਉਹਦੇ ਵਿੱਚ ਇੱਕ ਨਿੱਕੀ ਜਿਹੀ ਗੱਲ ਦੱਸਦਾ ਵੀ ਇੱਥੇ 2-2 ਕਿੱਲਿਆਂ ਵਾਲੇ 60-60 ਕਿੱਲੇ ਠੇਕੇ ਪੈਲੀ ਲੈਂਦੇ ਆ। ਉਹਨਾਂ ਨੂੰ ਲੈਂਦਿਆਂ ਨੂੰ ਵੀ ਕਾਫੀ ਸਾਲ ਹੋ ਗਏ, ਉਹ ਉਹਨਾਂ ਦੇ ਘਰ ਬਾਰ ਉੱਥੋਂ ਬਣੇ ਆ ਠੇਕੇ ਵਾਲੀ ਪੈਲੀ ਚੋਂ, ਆਪਦੀ ਚੋਂ ਨਹੀਂ, ਸਿਰਫ ਠੇਕੇ ਵਾਲੀ ਪੈਲੀ ਚੋਂ। ਫਿਰ ਉਹ ਬੰਦੇ ਕਿਵੇਂ ਕਹਿ ਦੇਣ ਵੀ ਖੂਹ ਦੀ ਮਿੱਟੀ ਖੂਹ 'ਚ ਜਾਂਦੀ ਹੈ? ਜੇ ਉਹਨਾਂ ਨੂੰ ਕੋਈ 12, 15, 18 ਲੱਖ ਰੁਪਈਆ ਬਣਦਾ ਹੈ ਸਾਲ ਦਾ, ਥੋੜ੍ਹਾ ਨਹੀਂ ਗਾ। ਠੀਕ ਹੈ ਜੀ। ਪਤਾ ਨਹੀਂ ਕਿਵੇਂ ਜ਼ਿਮੀਂਦਾਰ ਭਰਾ ਕਹਿ ਦਿੰਦੇ ਵੀ ਖੂਹ ਦੀ ਮਿੱਟੀ ਖੂਹ 'ਚ ਜਾਂਦੀ ਹੈ। ਆਪਾਂ ਇਸ ਗੱਲ ਨਾਲ ਸਹਿਮਤ ਨਹੀਂ ਗੇ। ਤੇ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਜ਼ਰੂਰ ਯਾਨੀ ਕਿ ਬੰਦੇ ਨੂੰ ਲੱਭ ਕੇ ਲਿਆਵਾਂਗੇ, ਤੇ ਜਿਹੜੇ ਬਣੇ ਆ ਖੇਤੀ ਦੇ, ਸਾਰੇ ਹੀ ਬਣੇ ਆ ਜੀ, ਕੋਈ ਨਹੀਂ ਘਾਟੇ 'ਚ ਗਿਆ ਖੇਤੀ 'ਚ। ਕੋਈ ਮਾੜੇ ਕੰਮ ਕੀਤੇ ਹੋਣ, ਉਹ ਤਾਂ ਵੱਖਰੀ ਗੱਲ ਹੈ, ਬਾਕੀ ਉਵੇਂ ਨਹੀਂ ਜਾਂਦਾ ਘਾਟੇ ਦੇ। ਲਓ ਜੀ, ਆ ਗਿਆ ਕੜੂਕਾ। ਗੁਰਜੰਟ ਭਾਈ ਲੈ ਕੇ ਆ ਗਿਆ ਕੜੂਕਾ। ਜਥੇਦਾਰ ਸਾਡਾ ਲੱਗਿਆ ਜੇ ਬੰਨਿਆਂ ਤੋਂ ਘਾਹ ਛਾਂਗਣ। ਤੇ ਅਸੀਂ ਪਾਉਣੇ ਆ ਹੁਣ ਮਿੱਟੀ, ਸੌਰੀ, ਮੋਟਰ। ਗੁਰਜੰਟ ਜੀ, ਕੀ ਹਾਲ ਜੇ?
ਬਹੁਤ ਵਧੀਆ ਵੀਰ ਜੀ।
ਠੀਕ ਹੈ ਜੀ।
ਸੁਣਾਓ।
ਕੱਲ੍ਹ ਨਹੀਂ ਆਏ ਸ਼ਾਮੀਂ?
ਕੱਲ੍ਹ ਬਿਜ਼ੀ ਬਹੁਤ ਸੀ।
ਆਇਆ?
ਪੋਲ ਟੁੱਟ ਗਏ ਹਨੇਰ ਦੇ ਨਾਲ, ਉਹ ਖੜ੍ਹੇ ਕਰਦੇ ਰਹੇ।
ਠੀਕ ਹੈ, ਤੇ ਫਿਰ ਹੁਣ ਤਿਆਰੀ ਹੈ?
ਤਿਆਰੀ ਹੈ ਜੀ ਬਿਲਕੁਲ।
ਚੱਲ ਫਿਰ ਚੱਲੀਏ ਫਿਰ।
ਲਾਈਏ ਮੋਰਚਾ।
ਹੋਰ ਲਾਈਏ ਯਾਰ, ਠੰਡੇ ਠੰਡੇ ਕਰ ਦਈਏ ਕੰਮ। ਲੈ ਜੀ। ਲੋ ਜੀ, ਬਿੱਲਾ ਭਾਜੀ ਵੀ ਆ ਗਏ ਨੇ, ਮਿਸਤਰੀ ਜੀ। ਤੇ ਆਪਾਂ ਵੀ ਡਰੈਸ ਚੇਂਜ ਕਰ ਲਈ ਹੈ, ਖੇਤ ਵਾਲੀ ਡਰੈਸ ਪਾ ਲਈ ਹੈ। ਕੜੂਕੇ ਦੀ ਤਿਆਰੀ ਹੈ।
ਉਹ ਪਰਾਲੀ ਪਾ ਰੱਖੀ ਮੋਟਰ ਉੱਤੇ, ਪਾਣੀ ਪਾ ਦਈਦਾ ਸੀਗਾ, ਕਿਉਂਕਿ ਉਹ ਬੁਸ਼ ਸੁੱਕ ਜਾਂਦੇ ਆ ਅੰਦਰੋਂ ਫਿਰ, ਜਿਹਦੇ ਕਰਕੇ ਫਿਰ ਮੋਟਰ ਨੂੰ ਦਿੱਕਤ ਆਉਂਦੀ ਹੈ। ਤਾਂ ਕਰਕੇ ਪਰਾਲੀ ਉੱਤੇ ਆਪਾਂ ਪਾਣੀ ਪਾ ਦਿੰਦੇ ਸੀਗੇ ਵੀ ਬੁਸ਼ ਨਾ ਸੁੱਕ ਜਾਣ ਕਿਤੇ ਗਰਮੀ ਨਾਲ।